ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਕਰੋ ਨੋਟ, ਕੱਲ ਨੂੰ ਮਿਤੀ ਸੱਤ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਿੰਡ ਮਨਾਣੇ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਬ੍ਰੈਂਡ ਨਿਊ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਆਪਾਂ ਇਸ ਟੂਰਨਾਮੈਂਟ ਬਾਰੇ ਜਾਣਕਾਰੀ ਦੇਵਾਂਗੇ, ਦੱਸਾਂਗੇ ਕਿ ਕੱਲ ਨੂੰ ਇਸ ਟੂਰਨਾਮੈਂਟ ਉੱਤੇ ਕਿਹੜੇ-ਕਿਹੜੇ ਪਲੇਅਰ ਪਹੁੰਚ ਰਹੇ ਨੇ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਹਾਲੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਚਲੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਕੱਲ ਨੂੰ ਮਨਾਣੇ ਦਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿੱਥੇ ਇੱਕ ਪਿੰਡ ਓਪਨ, ਚਾਰ ਖਿਡਾਰੀ ਬਾਹਰੋਂ ਦੇ ਮੈਚ ਕਰਾਏ ਜਾਣਗੇ ਤੇ ਬੈਸਟ ਰੇਡਰ ਤੇ ਜਾਫੀ ਨੂੰ ਬ੍ਰੈਂਡ ਨਿਊ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਫਸਟ ਪ੍ਰਾਈਜ਼ ਹੋਵੇਗਾ ਇਸ ਟੂਰਨਾਮੈਂਟ ਦਾ ਡੇਢ ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ ਇੱਕ ਲੱਖ। ਤੇ ਦੋਸਤੋ, ਕੱਲ ਨੂੰ ਇਸ ਟੂਰਨਾਮੈਂਟ ਉੱਤੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ, ਜਿਵੇਂ Shilu Haryana, ਭੂਰੀਆ ਸੀਸਰ, ਦੀਪਕ ਕਾਸ਼ੀਪੁਰੀਆ, ਸੋਨੂ ਰਾਜਪੁਰੇ ਵਾਲਾ, ਰਵੀ ਦਿਉਰਾ ਤੇ ਜੱਗੂ ਹਾਕਮ ਵਾਲੀਆ, ਸੋਨੀ ਭਾਦੜਾ, ਕੁਲਵੀਰ ਜਟਾਣਾ, ਗੁਰਵਿੰਦਰ ਖੋਨਣ, ਦੀਪ ਦਬੁਰਜੀ, ਦੁੱਲਾ ਬੱਗਾ ਪਿੰਡ, ਗੁਰਵਿੰਦਰ ਘਾਂਗਾ, ਜਾਦਾ ਸੁਰਖਪੁਰੀਆ, ਬੁਲਟ ਖੀਰਾਂ ਵਾਲੀਆ, ਕਮਲ ਨਵੇਂ ਪਿੰਡ ਤੇ ਹਨੀ ਪੰਡਤ ਬੁੱਲੋਵਾਲੀਆ ਵੀ ਆਪਣੀ ਟੀਮ ਲੈ ਕੇ ਪਹੁੰਚੂਗਾ ਬੁੱਲੋਵਾਲ ਦੀ। ਤੇ ਹਨੀ ਦੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸੱਟ ਲੱਗੀ ਹੋਈ ਆ, ਹਨੀ ਨੇ ਆਪਰੇਸ਼ਨ ਕਰਾਇਆ, ਉਹ ਨਹੀਂ ਖੇਡਦਾ ਤੇ ਬੁੱਲੋਵਾਲ ਦੀ ਪੂਰੀ ਟੀਮ ਖੇਡੂਗੀ ਕੱਲ ਨੂੰ। ਤੇ ਬਾਕੀ ਦੋਸਤੋ, ਕੱਲ ਨੂੰ ਆਪਾਂ ਇਸ ਟੂਰਨਾਮੈਂਟ ਦੇ ਬਾਰੇ ਜਿਹੜੀ ਹੋਰ ਜਾਣਕਾਰੀ ਆ ਪੂਰੀ ਦੀ ਪੂਰੀ ਪਲੇਅਰਾਂ ਤੇ ਟੀਮਾਂ ਬਾਰੇ ਵੀ ਕਿਹੜੀ ਟੀਮ ਦੇ ਵਿੱਚ ਕਿਹੜੇ ਪਲੇਅਰ ਖੇਡਣਗੇ, ਉਹ ਆਪਾਂ ਤੁਹਾਨੂੰ ਕੱਲ ਨੂੰ ਸਵੇਰੇ ਗਿਆਰਾਂ ਬਾਰਾਂ ਵਜੇ ਆਪਣੇ YouTube channel ਤੇ ਵੀਡੀਓ ਪਾ ਕੇ ਦੱਸ ਦੇਵਾਂਗੇ। ਸੋ ਦੋਸਤੋ, ਉਹ ਵੀਡੀਓ ਨੂੰ ਦੇਖਣ ਲਈ ਤੁਸੀਂ ਆਪਣੇ YouTube channel ਨੂੰ ਹੁਣ ਤੋਂ ਹੀ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ ਸਾਰਿਆਂ ਨਾਲੋਂ ਪਹਿਲਾਂ।